ਓ ਗੱਦਾਰਾ, ਸ਼ਰਮ ਆਉਂਦੀ ਏ ਤੈਨੂੰ ਆਪਣਾ ਯਾਰ ਕਹਿੰਦਿਆਂ? ਤੂੰ ਹੀ ਦੱਸ ਹੁਣ ਤੈਨੂੰ ਕਿਹੜੀ ਸਜ਼ਾ ਦੇਵਾਂ?
ਬਾਈ, ਦੇਖਦਾ ਕੀ ਆ? ਫੜ ਦਾਤਰ ਤੇ ਲਾਹ ਦੇ ਗਾਟਾ ਗੱਦਾਰ ਦਾ।
ਓਏ ਓਏ, ਯਾਦ ਕਰ, ਜਦੋਂ ਪਹਿਲੀ ਵਾਰ ਮਿਲੇ ਸੀ, ਕਿਹੜੀ ਕਸਮ ਖਾਧੀ ਸੀ ਤੇ ਕਿਹੜਾ ਗਾਣਾ ਲਾ ਕੇ ਨੱਚੇ ਸੀ? ਕਰ ਯਾਦ, ਯਾਦ ਆ ਕੁਝ? ਗੱਦਾਰ ਆ ਤੂੰ, ਗੱਦਾਰ।
ਮਾਫ ਕਰ ਦੇ ਮੈਨੂੰ ਬਾਈ, ਮਾਫ ਕਰ ਦੇ। ਮੈਂ ਜਨਾਨੀ ਦੀਆਂ ਗੱਲਾਂ 'ਚ ਆ ਗਿਆ ਸੀ। ਮੈਨੂੰ ਉਹ ਕਸਮ ਵੀ ਯਾਦ ਆ ਤੇ ਮੈਨੂੰ ਉਹ ਗਾਣਾ ਵੀ। ਤੂੰ ਜਿੰਨੇ ਵੀ ਕਹੇਂਗਾ ਬਾਈ, ਮੈਂ ਉਨੀ ਪੀਊਂਗਾ।
ਲਿਆ ਫੜਾ ਬੋਤਲ। ਬਣ ਗਈ ਉਹ ਗੱਲ। ਓਏ ਪਾਗਲਾ, ਜਨਾਨੀ ਪਿੱਛੇ ਲੱਗ ਕੇ ਦਾਰੂ ਥੋੜਾ ਛੱਡੀਦੀ ਆ। ਚੱਲ ਆ ਪੀਏ।